ਗੂਜਰੀ ਮਹੱਲਾ ਪੰਜਾਂ ਕਰ ਕਿਰਪਾ ਆਪਣਾ ਦਰਸ ਦੀਜੈ ਜਸ ਗਾਵਉ ਨਿਸੇਰ ਭੂਰ ਕੇਸ ਸੰਗ ਦਾਸ ਪਗ ਝਾਰੂ ਇਹ ਮਨੋ ਰਥ ਮੋਹਰ ਠਾਕੁਰ ਤੁਝ ਬਿਨ ਬੀਆ ਨਾ ਹੋਰ ਚਿਤ ਚਿਤ ਮੋ ਹਰ ਦਸਨ ਆਰਾਧਉ ਨਿਰਖਉ ਤੁਮਰੀ ਹੋਰ ਰਹਾਉ दयाल पुरख सर्व के ठाकुर बिनु करों कर जोरा नाम जप्ए नानक दास तुमरो उदर से आखी पोर गुजरी मोहल्ला पञ्या ब्रह्म लोक अरु धर लोक आई इंद्र लोक ते thai સાધ સંગત કો જોહે ના સાકે મલ મલ તોએ પાએ ਆਬ ਮੋਹੇ ਆਏ ਪਰਿਓ ਸਰਨਾਇ ਗੋਹਜ ਪਾਪ ਕੋ ਬਹੁਤ ਪਰਜਾਰੈ ਮੋਹ ਕੋ ਸਤ ਗੁਰੂ ਦਿਓ ਹੈ ਬਤਾਇ ਰਹਾਉ ਸਿਧ ਸਾਧਕ ਅਰ ਜਖ ਕਿ ਨਰ ਨਰ ਰਹੀ ਕੰਠੇ ਉਰਝਾਈ ਜਨ ਨਾਨਕ ਅੰਗ ਕੀਆ ਪ੍ਰਭ ਕਰਤਾ ਜਾਂ ਕਹਿ ਕੋਟ ਐਸੀ ਦਸਾਈ ਗੂਜਰੀ ਮਹੱਲਾ 5ਵਾਂ ਅਪਜਸ ਮਿਟੈ ਹੋਇ ਜਗ ਕੀ ਰਤ ਦਰਗਾਹ ਬੈਸਣ ਪਾਈਐ ਜਮ ਕੀ ਤਰਾਸ ਨਾਸ ਹੋਏ ਖਿਨ ਮਹਿ ਸੁਖ ਅਨੰਦ ਸੇਤੀ ਘਰ ਜਾਈਐ ਜਾਂ ਤੇ ਕਾਲ ਨ ਬਿਰਥੀ ਜਾਈਐ ਆਠ ਪਹਿਰ ਸਿਮਰਹੁ ਪ੍ਰਭ ਆਪਣਾ ਮਨ ਤਨ ਸਦਾ ਧਿਆਈਐ ਰਹਾਉ ਮੋਹਿ ਸਰਨ ਦੀਨ ਦੁਖ ਭੰਜਨ ਤੂੰ ਦੇਹ ਸੋਈ ਪ੍ਰਭ ਪਾਈਐ ਚਰਨ ਕਮਲ ਨਾਨਕ ਰੰਗ ਰਾਤੀ ਹਰ ਦਾਸ ਸਹਿ ਪਹਿ ਜਿ ਰਖਾਈਐ ਗੂਜਰੀ ਮਹੱਲਾ ਪੰਜਾਂ ਵਿਸਵੰਬਰ ਜੀਨ ਕੋ ਦਾਤਾ ਭਗਤ ਭਰੇ ਪੰਡਾਰ ਜਾਂ ਕੀ ਸੇਵਾ ਨਿਫਲ ਨਾ ਹੋਵਤ ਇਨ ਮਹਿ ਕਰੇ ਉਧਾਰ ਮਨ ਮੇਰੇ ਚਰਨ ਕਮਲ ਸੰਗ ਰਾਚ ਸਗਲ ਜੀ ਜਾਂ ਕਉ ਅਰਾਧ ਹੈ ਤਾਹੂ ਕਉ ਤੂੰ ਜਾਚ ਰਹਾ ਨਾਨਕ ਸਰਨ ਤੇ ਮਾਰੀ ਕਰਤੇ ਤੂੰ ਪ੍ਰਭ ਪ੍ਰਾਨ ਆਧਾਰ ਹੋਏ ਸਹਾਈ ਜਿਸ ਤੂੰ ਰੱਖ ਹੈ ਤਿਸ ਕਹਾ ਕਰੇ ਸੰਸਾਰ ਗੁਜਰੀ ਮਹੱਲਾ ਪੰਜਵਾਂ ਜਨ ਕੀ ਪੈ ਜਸਵਾਰੀ ਆਪ ਹਰ ਹਰ ਨਾਮ ਦੀਓ ਗੁਰ ਅਵਖਦ ਉੱਤਰ ਗयो ਸਭ ਤਾਪ ਰਹਾਉ ਹਰ ਗੋਬਿੰਦ ਰਖਿਓ ਪਰਮੇਚਰ ਆਪਣੀ ਕਿਰਪਾ ਧਾਰ ਮਿਟੀ ਬਿਆਦ ਸਰਬ ਸੁਖ ਹੋਇ ਹਰ ਗੁਣ ਸਦਾ ਵਿਚਾਰ ਅੰਗੀਕਾਰਿ ਕਿਓ ਮੇਰੇ ਕਰਤਾ ਗੁਰਪੂਰੇ ਕੀ ਵਡਿਆਈ ਅਬ ਚਲ ਨੀਮ ਧਰੀ ਗੁਰਨਾਣਕ ਨਿਤ ਨਿਤ ਚੜੈ ਸੋ ਆਈ ਗੂਜਰੀ ਮਹੱਲਾ ਪੰਜਵਾਂ ਕਬਹੂ ਹਰਿ ਕਿਉ ਇਤਨਾ ਲਾਇਉ ਤੰਦਾ ਕਰਤ ਬਿਹਾਨੀ ਔਦਹਿ ਗੁਣ ਨਿਦ ਨਾਮ ਨਾ ਗਾਇਉ ਰਹਾਉ ਕੌਟੀ ਕੌਡੀ ਜ਼ੋਰਤ ਕਪਤੇ ਅਨਕ ਜੁਗਤ ਕਰਤਾਉ ਬਿਸਰਤ ਪ੍ਰਭ ਕੇਤੇ ਦੁਖ ਗਨਿਐ ਮਹਾ ਮੋਹਨੀ ਖਾਇਉ ਕਰਹੁ ਅਨਗਰਹੁ ਸਵਾਮੀ ਮੇਰੇ ਗਨਹੁ ਨ ਮੋਹਿ ਕਮਾਇਉ ਗੋਬਿੰਦ ਦਿਆਲ ਕਿਰਪਾਲ ਸੁਖਤਾਗਰ ਨਾਨਕ ਹਰਿ ਫਰਨਾਇਉ ਗੂਜਰੀ ਮਹੱਲਾ 5 ਰਸਨਾ RAM RAM ਰਵੰਤ ਛੋੜਿਆਨ ਬਿਵਹਾਰ ਮਿੱਥਿਆ ਭਜ ਸਦਾ ਭਗਵੰਤ ਰਹਾਉ ਨਾਮ ਏਕ ਆਧਾਰ ਭਗਤਾ ਈ ਤਿਆਗੈ ਟੇਕ ਕਰ ਕਿਰਪਾ ਗੋਬਿੰਦ ਦੀਆ ਗੁਰ ਗਿਆਨ ਬੁੱਧ ਬਿਵੇਕਾ ਕਰਨ ਕਾਰਨ ਸਮਰੱਥ ਸ੍ਰੀ ਧਰ ਸਰਨਤਾ ਕੀ ਗਹੀ ਮੁਕਤ ਜੁਗਤਰਵਾਲ ਸਾਧੂ ਨਾਨਕ ਹਰ ਨਿਦ ਲਹੀ ਗੂਜਰੀ ਮਹੱਲਾ ਪੰਜਵਾਂ ਘਰ ਚੌਥਾ ਚੌਪਦੀ ਇਕ ਓਅੰਕਾਰ ਸਤਗੁਰ ਪ੍ਰਸਾਦ ਛਾੜ ਸਗਲ ਸਿਆਣਪਾਂ ਸਾਧ ਸਰਨੀ ਆਉ ਪਾਰ ਬ੍ਰਹਮ ਪਰਮੇਸ਼ਰੂ ਪ੍ਰਭੂ ਕੇ ਗੁਣ ਗਾਉ ਰੇ ਚਿੱਤ ਚਰਨ ਕਮਲ ਆਰਾਧ ਸਰਬ ਸੁਖ ਕਲਿਆਣ ਪਾਵਹਿ ਮਿਟੈ ਸਗਲ ਉਪਾਦ ਰਹਾਉ ਮਾਤ ਪਿਤਾ ਸੁਤ ਮੀਤ ਭਾਈ ਤਿਸ ਬਿਨਾ ਨਹੀਂ ਕੋਇ ਈਤ ਊਤ ਜੀ ਨਾਲ ਸੰਗੀ ਸਰਬ ਰਵਿਆ ਸੋਇ ਕੋਟ ਜਤਨ અપਾਵ ਮਿੱਥਿਆ ਕਛਨਾ ਆਵੇ ਕਾਮ ਸਰਨ ਸਾਧੂ ਨਿਰਮਲਾ ਗਤ ਹੋਏ ਪ੍ਰਭ ਕੈ ਨਾਮ ਅਗਮ ਦਿਆਲ ਪ੍ਰਭ ਊਚਾ ਸਰਨ ਸਾਧੂ ਜੋਗ ਤਿਸੈ ਪ੍ਰਾਪਤ ਨਾਨਕਾ ਜਿਸ ਲਿਖਿਆ ਧੁਰ ਸੰਜੋਗ ਗੂਜਰੀ ਮਹੱਲਾ ਪੰਜਵਾਂ ਆਪਨਾ ਗੁਰ ਸੇਵ ਸਦ ਹੀ ਰਮਹੁ ਗੁਣ ਗੋਬਿੰਦ ਸਾਸ ਸਾਸ ਆਰਾਧ ਹਰ ਹਰ ਲਹਿ ਜਾਏ ਮਨ ਕੀ ਚਿੰਦ ਮੇਰੇ ਮਨ ਜਾਪ ਪ੍ਰਭ ਕਾ ਨਾਮ ਸੂਖ ਸਹਿਜ ਆਨੰਦ ਪਾਵਹਿ ਮਿਲੀ ਨਿਰਮਲ ਥਾਂ ਰਹਾਉ ਸਾਧ ਸੰਗ ਉਧਾਰ ਇਹੋ ਮਨ ਆਠ ਪਹਿਰ ਆਰਾਧ ਕਾਮ ਕ੍ਰੋਧ ਹੰਕਾਰ ਬਿਨਸੈ ਮਿਟੈ ਸਗਲ ਉਪਾਦ ਅਟਲ ਅਛੇਦ ਅਪੇਦ ਸੁਆਮੀ ਸਰਨਤਾ ਕੀ ਆਓ ਚਰਨ ਕਮਲ ਆਰਾਧੇ ਹਿਰਦੈ ਏਕ ਸਿਉ ਲਿਵਲਾਓ ਪਾਰ ਬ੍ਰਹਮ ਪ੍ਰਭ ਦਇਆ ਧਾਰੀ ਬਖਸ਼ ਲੀਨਿ ਆਪ ਸਰਬ ਸੁਖ ਹਰ ਨਾਮ ਦੀਆ ਨਾਨਕ ਸੋ ਪ੍ਰਭ ਜਾਪ ਗੂਜਰੀ ਮਹੱਲਾ ਪੰਜਵਾਂ ਗੁਰ ਪ੍ਰਸਾਦੀ ਪ੍ਰਭ ਧਿਆਇਆ ਗਈ ਸੰਕਾ ਤੂਟ ਦੁਖ ਅਨੇਰਾ ਭੈ ਬਨਾਸੀ ਪਾਪ ਗਏ ਨਖੂਟ ਹਰ ਹਰ ਨਾਮ ਕੀ ਮਨ ਪ੍ਰੀਤ ਮਿਲ ਸਾਧ ਬਚਨ ਗੋਬਿੰਦ ਧਿਆਇ ਮਹਾਨਿਰਮਲ ਰੀਤ ਰਹਾਉ ਜਾਪ ਤਾਪ ਅਨੇਕ ਕਰਨੀ ਸਫਲ ਸਿਮਰਤ ਨਾਮ ਕਰ ਅਨਗ੍ਰਹੋ ਆਪਰਾਖੇ ਭੈ ਪੂਰਨ ਕਾਮ ਸਾਸ ਸਾਸ ਨਾ ਬਿਸਰ ਕਬ ਹੂੰ ਬ੍ਰਹਮ ਪ੍ਰਭ ਸਮਰਤ ਗੁਣ ਅਨਕ ਰਸਨਾ ਕਿਆ ਬਖਾਨ ਅਗਨਤ ਸਦਾ ਅਕਤ ਦਿਨ ਦਰਦ ਨਿਵਾਰ ਤਾਰਨ ਦਇਆਲ ਕਿਰਪਾ ਕਰਨ ਅਟਲ ਪਦਵੀ ਨਾਮ ਸਿਮਰਨ ਬ੍ਰਿਦ ਅਨਾਨਕ ਹਰ ਹਰ ਸਰਨ ਗੁਜਰੀ ਮਹੱਲਾ ਪੰਜਵਾ ਅਹੰ ਬੁੱਧ ਬਹੁ ਸਗਨ ਮਾਇਆ ਮਹਾਦੀਰ ਗਰੋਗ ਹਰ ਨਾਮ ਔਖਦ ਗੁਰ ਨਾਮ ਦੀਨੋ ਕਰਨ ਕਾਰਨ ਜੋਗ ਮਨ ਤਨ ਬਾੰਛੀਐ ਜਨ ਧੂਰ ਕੋਟ ਜਨਮ ਕੇ ਲਹ ਪਾਤਿਕ ਗੋਬਿੰਦ ਲੋਚਾ ਪੂਰ ਰਹਾਉ ਆਦ ਅੰਤੇ ਮਦ ਆਸਾ ਕੂ ਕਰੀ ਬਿਕਰਾਲ ਗੁਰ ਗਿਆਨ ਕੀਰਤਨ ਗੋਬਿੰਦ ਰਮਣੰ ਕਾਟਿਏ ਜਮ ਜਾਲ ਕਾਮ ਕ੍ਰੋਧ ਲੋਭ ਮੋਹ ਮੂਠੇ ਸਦਾ ਆਵਾ ਗਵਣ ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ ਮਿਟਤੈ ਜੋਨੀ ਭਵਨ ਮਿੱਤਰ ਪੁੱਤਰ ਕਲਤਰ ਸੁਰ ਰਿੱਧਾ ਤੀਨ ਤਾਪ ਜਲੰਤ ਜਪ ਰਾਮ ਰਾਮਾ ਦੁਖ ਨਿਵਾਰੀ ਮਿਲੇ ਹਰ ਜਨ ਸੰਤ ਸਰਬ ਵਿਦ ਭ੍ਰਮ ਤੇ ਪਕਾਰਹਿ ਕਤਹਿ ਨਾਹੀ ਛੋਟ ਹਰ ਚਰਨ ਸਰਨ અપਾਰ ਪ੍ਰਭ ਕੀ ਡਿੜਗਹੀ ਨਾਨਕ ਓਟ ਗੁਜਰੀ ਮਹੱਲਾ ਪੰਜਵਾਂ ਘਰ ਚੌਥਾ ਦੋ ਪਦੇ ਇੱਕ ਓਅੰਕਾਰ ਸਤਗੁਰ ਪ੍ਰਸਾਦ ਰਾਗ ਸ੍ਰੀ ਤਰ ਸਫਲ ਮੂਰਤ ਕਰਨ ਕਾਰਨ ਜੋਗ ਗੁਣ ਰਮਣ শ্রবণ અપਾਰ ਮਹਿਮਾ ਫਿਰ ਨਾ ਹੋਤ ਬਿਯੋਗ ਮਨ ਚਰਨਾਰਬਿੰਦ ਉਪਾਸ ਕਲ ਕਲੇਸ਼ ਮਟੰਤ ਸਿਮਰਨ ਕਾਟ ਜਮਦੂਤ ਫਾਸ ਰਹਾਉ ਸਤਰ ਦਹਿਨ ਹਰ ਨਾਮ ਕਹਿਨ ਅਵਰ ਕਛ ਨਾ ਪਾਉ ਕਰ ਅਨਗ੍ਰਹੋ ਪ੍ਰਭੂ ਮੇਰੇ ਨਾਨਕ ਨਾਮ ਸੋ ਆਉ ਗੂਜਰੀ ਮਹੱਲਾ ਪੰਜਵਾ ਤੂੰ ਸਮਰੱਥ ਸਰਣ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਭੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਬਿੰਦ ਤੁਜ ਬਿਨੇ ਅਵਰ ਨਾ ਠਾਉ ਕਰ ਕਿਰਪਾ ਪਾਰ ਬ੍ਰਹਮ ਸੁਆਮੀ ਜਪੀ ਤਮਾਰਾ ਨਾਮ ਰਹਾਉ ਸਤ ਗੁਰ ਸੇਵ ਲੱਗੇ ਹਰ ਚਰਨੀ ਵੱਡਾ ਭਾਗ ਲੇਵ ਲਾਗੀ ਕਬਲ ਪ੍ਰਗਾਸ ਭਈ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੀਨ ਦਇਆਲਾ ਆਪ ਤਰੈ ਸੰਗਤ ਸਭ ਉਧਰੈ ਬਿਨਸੀ ਸਗਲ ਜੰਜਾਲਾ ਚਰਨ ਅਧਾਰ ਤੇਰਾ ਪ੍ਰਭ ਸੁਆਮੀ ਪੋਤ ਪੋਤ ਪ੍ਰਭ ਸਾਤ ਸ਼ਰਨ ਪਰਿਉ ਨਾਨਕ ਪ੍ਰਪਤਮਰੀ ਦੇਹ ਆਖਿਓ ਹਰ ਹਾਥ ਗੂਜਰੀ